ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਬਣਾਵਾਂਗੇ ਅੱਜ ਕਰੇਲੇ। ਕਰੇਲਿਆਂ ਨੂੰ ਪਹਿਲਾਂ ਆਪਾਂ ਘਰੇੜ ਲਈਏ, ਛਿੱਲ ਲਈਏ ਤੇ ਨਾਲੇ ਇਹਨਾਂ ਨੂੰ ਨੂਣ ਲਾ ਕੇ ਰੱਖ ਦਾਂਗੇ ਆਪਾਂ ਕਰੇਲਿਆਂ ਨੂੰ ਧੁੱਪੇ, ਕਿਉਂਕਿ ਨੂਣ ਲਾਉਣ ਨਾਲ ਫਿਰ ਕਰੇਲਿਆਂ ਦੀ ਕੜੱਤਣ ਘੱਟ ਜਾਂਦੀ ਆ।
ਲਓ ਜੀ, ਆਪਾਂ ਕਰੇਲੇ ਵੀ ਤਲ ਲਏ ਸੀਗੇ ਅਤੇ ਆਪਾਂ ਮਸਾਲਾ ਵੀ ਤਿਆਰ ਕਰ ਲਿਆ ਸੀਗਾ। ਅਤੇ ਬਾਕੀ ਲਓ ਜੀ, ਹੁਣ ਆਪਾਂ ਕਰੇਲਿਆਂ ਨੂੰ ਭਰ ਲਈਏ ਅਤੇ ਭਰ ਕੇ ਅਤੇ ਵੇ ਰੱਖ ਦਈਏ, ਵਿੱਚੇ ਰੱਖ ਦਾਂਗੇ ਕੜਾਹੀ ਦੇ, ਕਿਉਂਕਿ ਫਿਰ ਗਰਮ ਰਹਿਣਗੇ ਜਦੋਂ ਤੱਕ ਮਤਲਬ ਕਿ ਆਪਾਂ ਖਾਣੇ ਆ। ਮਸਾਲਾ ਕੱਚਾ ਵੀ ਨਹੀਂ ਰਹਿੰਦਾ ਅਤੇ ਕਰੇਲੇ ਵੀ ਵਧੀਆ ਬਣਦੇ ਨੇ। ਲਓ ਜੀ, ਕਰੇਲੇ ਆਪਾਂ ਬਣਾ ਲਏ ਸੀਗੇ ਅਤੇ ਰੋਟੀ ਖਾ ਪਕਾ ਲਈ ਸੀ। ਉਦੋਂ ਮਗਰੋਂ ਚਲੀ ਗਈ ਮੈਂ ਕੱਪੜੇ ਧੋਣ ਅਤੇ ਬਾਕੀ ਕਰੇਲੇ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀ, ਕਿਉਂਕਿ ਤਲਣੇ ਨੂੰ ਅਤੇ ਬਾਕੀ ਜਿਹੜਾ ਆਪਾਂ ਮਸਾਲਾ ਤਿਆਰ ਕਰਦੇ ਹਾਂ ਉਹਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਚਲੋ ਜੀ, ਆਪਣਾ ਉੱਧਰ ਨਿਬੜ ਗਿਆ ਸੀਗਾ, ਫਿਰ ਮੈਂ ਲੱਗ ਗਈ ਕੱਪੜੇ ਧੋਣ। ਆਪਣੇ ਕੱਪੜੇ ਵੀ ਧੋਤੇ ਗਏ ਸੀਗੇ ਅਤੇ ਉਦੋਂ ਮਗਰੋਂ ਆ ਗਿਆ ਮੀਂਹ ਅਤੇ ਕਾਫੀ ਮੀਂਹ ਆ ਗਿਆ ਸੀ। ਹੁਣ ਤਾਂ ਵੈਸੇ ਰੋਜ਼ ਹੀ ਮੀਂਹ ਆਇਆ ਰਹਿੰਦਾ ਅਤੇ ਪਾਣੀ ਪਾਣੀ ਖੜ੍ਹ ਗਿਆ ਸੀਗਾ। ਦੇਖੋ ਕਿੰਨਾ ਪਾਣੀ ਖੜ੍ਹਾ। ਲਓ ਜੀ, ਹੁਣ ਆਪਾਂ ਲਾ ਲਈਏ ਝਾੜੂ। ਇਹ ਆਪਣੀ ਅਗਲੇ ਦਿਨ ਦੀ ਵੀਡੀਓ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਮੇਰੇ ਤੋਂ ਵੀਡੀਓ ਬਣਾ ਨਹੀਂ ਸੀ ਹੋਈ, ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀਗਾ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।